ਆਹ ਡੰਡੀ ਜਿਹੀ ਦੀ ਗਲਤੀ ਇੰਨੀ ਕਾਮਨ ਆ ਵੀ ਬਹੁਤ ਬੱਚੇ ਇਹ ਗਲਤੀ ਆਮ ਤੌਰ ਤੇ ਕਰਦੇ ਆ। ਜਿੱਥੇ ਲਾਉਣੀ ਹੁੰਦੀ ਆ ਉੱਥੇ ਲਾਈ ਨਹੀਂ ਹੁੰਦੀ ਤੇ ਜਿੱਥੇ ਲਾਈ ਪਈ ਹੁੰਦੀ ਆ ਉੱਥੇ ਇਹਦੀ ਲੋੜ ਨਹੀਂ ਹੁੰਦੀ, ਠੀਕ ਹੈ। ਤਾਂ ਇਹਨੂੰ ਬੇਸਿਕਲੀ ਆਪਾਂ ਕਹਿੰਦੇ ਕੀ ਆ? ਅਪੋਸਟ੍ਰਫੀ, ਅਪੋਸਟ੍ਰਫੀ, ਠੀਕ ਹੈ। ਤਾਂ ਇਹ ਵਰਤੀ ਕਦੋਂ ਜਾਂਦੀ ਆ? ਬੇਸਿਕਲੀ ਦੋ ਥਾਵਾਂ ਤੇ। ਇੱਕ ਤਾਂ ਜਦੋਂ ਆਪਾਂ ਪੋਜੈਸ਼ਨ ਸ਼ੋ ਕਰਨਾ ਹੋਵੇ, ਦੱਸਣਾ ਹੋਵੇ ਕਿ ਕੋਈ ਚੀਜ਼ ਕਿਹਦੀ ਆ, ਕੌਣ ਉਹਦਾ ਮਾਲਕ ਆ, ਕੌਣ ਉਹਦਾ ਓਨਰ ਆ, ਠੀਕ ਹੈ, ਕੋਈ ਚੀਜ਼ ਕਿਹਦੀ ਆ। ਜਿਵੇਂ ਆਪਾਂ ਕਹਿਣਾ ਹੋਵੇ ਕਿ it is Ram's car, ਠੀਕ ਹੈ, it is Ram's car, ਕਿ ਇਹ ਰਾਮ ਦੀ ਕਾਰ ਹੈ, ਠੀਕ ਹੈ। ਹੁਣ ਇੱਥੇ ਪੋਜੈਸ਼ਨ ਕੀ ਆ? ਦੱਸ ਰਹੇ ਆ ਕਿ ਕਾਰ ਦਾ ਮਾਲਕ ਕੌਣ ਆ? ਰਾਮ, ਰਾਮ's ਕਾਰ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਵੇ ਕਿ I met I met Sham's father, ਠੀਕ ਹੈ, ਕਿ ਮੈਂ ਸ਼ਾਮ ਦੇ ਫਾਦਰ ਨੂੰ ਮਿਲਿਆ, ਸ਼ਾਮ ਦੇ ਪਿਤਾ ਨੂੰ ਮਿਲਿਆ। ਕਿਹਦਾ ਪਿਤਾ? ਸ਼ਾਮ ਦਾ ਪਿਤਾ, ਠੀਕ ਹੈ, ਸ਼ਾਮ ਦਾ ਪਿਤਾ, ਠੀਕ ਹੈ। I helped I helped Raman's friend, ਠੀਕ ਹੈ, I helped Raman's friend, ਕਿ ਮੈਂ ਰਮਨ ਦੇ ਦੋਸਤ ਦੀ ਮਦਦ ਕੀਤੀ। ਕਿਹਦੇ ਦੋਸਤ ਦੀ? ਠੀਕ ਹੈ, ਦੋਸਤ ਕਿਹਦਾ ਗਾ? ਰਮਨ ਦਾ, ਰਮਨ ਦਾ ਫਰੈਂਡ, ਠੀਕ ਹੈ, ਰਮਨ ਦਾ। ਤਾਂ ਅਪੋਸਟ੍ਰਫੀ ਜਿਹੜੀ ਹੈਗੀ ਆ, ਇਹਨੂੰ ਵਰਤਣ ਵੇਲੇ ਖਾਸ ਧਿਆਨ ਉਦੋਂ ਰੱਖਣਾ ਪੈਂਦਾ ਉਦੋਂ ਜਦੋਂ ਇਹ ਆਪਾਂ ਪਲੂਰਲ ਵਰਡਸ ਦੇ ਨਾਲ ਲਾਉਣੀ ਹੁੰਦੀ ਹੈ, ਠੀਕ ਹੈ, ਪਲੂਰਲ ਵਰਡਸ, ਠੀਕ ਹੈ। ਜੇ ਪਲੂਰਲ ਵਰਡਸ ਜਿਹੜੇ ਹੈਗੇ ਆ ਹੁਣ ਦੋ ਤਰੀਕੇ ਨਾਲ ਬਣਦੇ ਆ। ਇੱਕ ਤਾਂ ਹੁੰਦੇ ਆ ਜਿਹੜੇ ਹੈਗੇ ਆ ਵਿਦ ਐਸ, ਠੀਕ ਹੈ, ਐਸ ਲਾ ਕੇ ਬਣਦੇ ਆ, ਠੀਕ ਹੈ। ਜਿਵੇਂ ਕਹਿਣਾ ਹੋਵੇ, ਜਿਵੇਂ ਚੇਅਰ ਦਾ ਪਲੂਰਲ ਹੋ ਗਿਆ ਚੇਅਰਸ, ਠੀਕ ਹੈ। ਆਪਾਂ ਕਹਿਣਾ ਹੋਵੇ ਕਿ ਕੁਰਸੀਆਂ ਦੀ ਕੀਮਤ, ਕੁਰਸੀਆਂ ਦੀ ਕੀਮਤ, ਤਾਂ ਇੱਥੇ ਜਦੋਂ ਐਸ ਲੱਗਿਆ ਹੋਇਆ, ਠੀਕ ਹੈ, ਆਲਰੇਡੀ ਪਿੱਛੇ ਪਲੂਰਲ ਦੇ ਪਿੱਛੇ ਐਸ ਲੱਗ ਕੇ ਪਲੂਰਲ ਬਣਿਆ, ਇੱਥੇ ਸਿਰਫ ਅਪੋਸਟ੍ਰਫੀ ਆਊਗੀ, ਦੁਬਾਰੇ ਐਸ ਨਹੀਂ ਆਉਣੀ। ਜਿਵੇਂ ਕਹਿਣਾ ਹੋਵੇ ਕਿ ਕੁਰਸੀਆਂ ਦੀ ਕੀਮਤ, ਠੀਕ ਹੈ, ਚੇਅਰਸ ਪ੍ਰਾਈਸ, ਇਹ ਤਾਂ ਮਤਲਬ ਹੋ ਗਿਆ ਕਿ ਕੁਰਸੀਆਂ ਦੀ ਕੀਮਤ, ਕੱਲੀ ਅਪੋਸਟ੍ਰਫੀ ਲੱਗੀ ਹੈ, ਦੁਬਾਰੇ ਐਸ ਨਹੀਂ ਲੱਗੀ, ਠੀਕ। ਜਿਵੇਂ ਇੱਕ ਹੋਰ ਦੇਖੋ, ਜਿਵੇਂ ਕਹਿਣਾ ਹੋਵੇ ਕਿ ਜੈਂਟਸ ਦੇ ਕੱਪੜੇ, ਠੀਕ ਹੈ, ਜੈਂਟ ਸ਼ਬਦ ਹੈ ਤਾਂ ਐਸ ਇਹਦੇ 'ਚ ਲੱਗੀ ਹੋਈ ਹੈ ਪਲੂਰਲ ਬਣਾਉਣ ਵਾਸਤੇ, ਤਾਂ ਇਹਦੇ ਪਿੱਛੇ ਅਪੋਸਟ੍ਰਫੀ ਆਊਗੀ, ਦੁਬਾਰੇ ਐਸ ਨਹੀਂ ਆਉਣੀ, ਠੀਕ ਹੈ, ਜੈਂਟਸ ਕਲੋਥਸ, ਜੈਂਟਸ ਕਲੋਥਸ, ਠੀਕ ਹੈ। ਜਾਂ ਜਿਵੇਂ ਕਹਿਣਾ ਹੋਵੇ ਕਿ ਜਾਨਵਰਾਂ ਦੀਆਂ ਦਵਾਈਆਂ, ਹਨਾ, ਐਨੀਮਲਸ, ਐਨੀਮਲ ਸ਼ਬਦ ਹੈ, ਉਹਦੇ ਪਿੱਛੇ ਐਸ ਲਾ ਕੇ ਆਪਾਂ ਇਹਨੂੰ ਪਲੂਰਲ ਬਣਾਇਆ ਐਨੀਮਲਸ, ਇਹਦੇ ਪਿੱਛੇ ਇੱਕ ਅਪੋਸਟ੍ਰਫੀ ਤਾਂ ਆਊਗੀ ਤਾਂ ਦੁਬਾਰੇ ਐਸ ਨਹੀਂ ਆਉਣੀ, ਠੀਕ ਹੈ, ਐਨੀਮਲਸ ਮੈਡੀਸਨਸ। ਹੁਣ ਇੱਕ ਪਲੂਰਲ ਹੁੰਦੇ ਆ ਜਿਹੜੇ ਬਿਨਾਂ ਐਸ ਤੋਂ ਬਣਦੇ ਆ, ਠੀਕ ਹੈ, ਵਿਦਆਊਟ ਐਸ, ਠੀਕ ਹੈ। ਜਿਵੇਂ ਇੱਕ ਹੁੰਦਾ ਗਾ ਚਿਲਡਰਨ, ਠੀਕ ਹੈ, ਚਿਲਡਰਨ ਸਿੰਗੂਲਰ ਹੈ ਚਾਈਲਡ, ਪਲੂਰਲ ਹੈ ਚਿਲਡਰਨ। ਹੁਣ ਚਿਲਡਰਨ ਇੱਥੇ ਬਿਨਾਂ ਕਿਸੇ ਐਸ ਤੋਂ ਬਣਿਆ, ਐਸ ਨਹੀਂ ਲਾਇਆ। ਇੱਥੇ ਜਦੋਂ ਆਪਾਂ ਕੁਝ ਕਹਿਣਾ ਹੋਵੇ ਕਿ ਜਿਵੇਂ ਕਹਿਣਾ ਹੋਵੇ ਕਿ ਬੱਚਿਆਂ ਦੇ ਖਿਡੌਣੇ, ਤਾਂ ਇੱਥੇ ਆਪਾਂ ਅਪੋਸਟ੍ਰੋਫੀ ਤੋਂ ਬਾਅਦ ਐਸ ਲਾਉਣੀ ਆ, ਠੀਕ ਹੈ, ਬੱਚਿਆਂ ਦੇ ਖਿਡੌਣੇ, ਚਿਲਡਰਨਸ ਟੌਇਜ਼, ਠੀਕ ਹੈ। ਜਾਂ ਜਿਵੇਂ ਕਹਿਣਾ ਹੋਵੇ ਕਿ ਬੰਦਿਆਂ ਦੇ ਕੱਪੜੇ, ਮੈਨ ਤੋਂ ਮੈਨ ਬਣਾਇਆ ਆਪਾਂ, ਪਲੂਰਲ ਹੋ ਗਿਆ, ਪਰ ਐਸ ਲਾ ਕੇ ਨਹੀਂ ਬਣਾਇਆ, ਤਾਂ ਇੱਥੇ ਆਪਾਂ ਅਪੋਸਟ੍ਰੋਫੀ ਐਸ ਲਾ ਸਕਦੇ ਹਾਂ, ਮੈਨਜ਼ ਕਲੋਥਸ, ਠੀਕ ਹੈ, ਮੈਨਜ਼ ਕਲੋਥਸ। ਤੇ ਜਾਂ ਜਿਵੇਂ ਇੱਕ ਹੋਰ ਦੇਖੋ ਵਰਡ ਹੈ ਆਕਸ, ਆਕਸਨ ਪਲੂਰਲ ਹੋ ਗਿਆ, ਇੱਕ ਤੋਂ ਵੱਧ ਬਲਦਾਂ ਨੂੰ ਆਪਾਂ ਆਕਸਨ ਕਹਿ ਦਿੰਦੇ ਹਾਂ, ਠੀਕ ਹੈ। ਆਕਸਨਸ ਬੈਲਸ, ਠੀਕ ਹੈ, ਬਲਦਾਂ ਦੀਆਂ ਘੰਟੀਆਂ। ਆਕਸਨ ਜਿਹੜਾ ਹੈ ਇਹਦੇ ਪਿੱਛੇ ਐਸ ਨਹੀਂ ਸੀ ਲੱਗਿਆ, ਮਤਲਬ ਇਹਨੂੰ ਪਲੂਰਲ ਬਣਾਉਣ ਵਾਸਤੇ ਆਪਾਂ ਐਸ ਨਹੀਂ ਲਾਇਆ, ਇਸੇ ਕਰਕੇ ਅਪੋਸਟ੍ਰੋਫੀ ਐਸ ਆਊਗਾ, ਠੀਕ ਹੈ। ਯਾਦ ਰੱਖਿਓ, ਜਿੱਥੇ ਪਲੂਰਲ ਸ਼ਬਦ ਜਿਹੜਾ ਹੈ ਆਪਾਂ ਐਸ ਲਾ ਕੇ ਬਣਾਉਂਦੇ ਆ, ਉੱਥੇ ਸਿਰਫ ਇਕੱਲੀ ਅਪੋਸਟ੍ਰੋਫੀ ਆਉਂਦੀ ਆ, ਦੁਬਾਰੇ ਐਸ ਨਹੀਂ ਆਉਂਦੀ ਪਿੱਛੇ। ਜਿੱਥੇ ਬਿਨਾਂ ਐਸ ਤੋਂ ਪਲੂਰਲ ਸ਼ਬਦ ਬਣਦਾਗਾ, ਉੱਥੇ ਆਪਾਂ ਅਪੋਸਟ੍ਰੋਫੀ ਤੋਂ ਬਾਅਦ ਐਸ ਵੀ ਪਾਉਣੀ ਆ, ਠੀਕ। ਇੱਕ ਤਾਂ ਹੋ ਗਿਆ ਇਹ ਪੋਜੈਸ਼ਨ, ਜਦੋਂ ਆਪਾਂ ਦੱਸਣਾ ਹੋਵੇ ਕਿ ਕੋਈ ਚੀਜ਼ ਕਿਹਦੀ ਆ, ਉੱਥੇ ਵਰਤਿਆ ਜਾਂਦਾ ਹਨਾ ਇਹ ਅਪੋਸਟ੍ਰੋਫੀ। ਹੋਰ ਇਹ ਕਿੱਥੇ ਵਰਤਿਆ ਜਾਂਦਾ? ਜਦੋਂ ਆਪਾਂ ਕੰਟਰੈਕਸ਼ਨਸ, ਕੰਟਰੈਕਸ਼ਨ ਕੀ ਹੁੰਦੀਆਂ? ਜਦੋਂ ਆਪਾਂ ਸ਼ਬਦਾਂ ਨੂੰ ਛੋਟਾ ਕਰ ਲੈਂਦੇ ਆ, ਠੀਕ ਹੈ, ਦੋ ਸ਼ਬਦਾਂ ਨੂੰ ਛੋਟਾ ਕਰ ਲੈਂਦੇ ਆ, ਕੋਈ ਅੱਖਰ ਵਿੱਚੋਂ ਕੱਢ ਦਿੰਦੇ ਆ। ਜਿਵੇਂ ਇੱਕ ਕੰਟਰੈਕਸ਼ਨ ਹੁੰਦੀ ਆ ਡੋਂਟ, ਹਨਾ, ਡੋਂਟ ਹੁਣ ਕੰਟਰੈਕਸ਼ਨ ਹੈ ਕਿਹਦੀ ਆ? Do not the, do not. ਹੁਣ do not ਆਪਾਂ ਨਹੀਂ ਕਹਿਣਾ ਚਾਹੁੰਦੇ ਤਾਂ ਆਪਾਂ ਡੋਂਟ ਕਹਿ ਦਿੰਦੇ ਆ। ਲਿਖਤੀ ਰੂਪ ਦੇ ਵਿੱਚ, ਫਾਰਮਲ ਰਾਈਟਿੰਗ ਦੇ ਵਿੱਚ do not ਲਿਖਿਆ ਜਾਊਗਾ। ਬੋਲਣ ਕਰਨ ਵੇਲੇ ਆਪਾਂ ਆਮ ਤੌਰ ਤੇ ਡੋਂਟ ਹੀ ਕਹਿੰਦੇ ਹੁੰਦੇ ਹਾਂ, ਕਿ ਜਿਵੇਂ ਆਪਾਂ ਕਹਿੰਦੇ ਕਿ I don't like this, ਠੀਕ ਹੈ, ਆਪਾਂ ਆਮ ਤੌਰ ਤੇ ਇਹ ਨਹੀਂ ਕਹਿੰਦੇ ਕਿ I do not like this, ਆਪਾਂ ਹੀ ਕਹਿੰਦੇ ਕਿ I don't like this, ਠੀਕ ਹੈ। ਇਨਫਾਰਮਲੀ ਜਦੋਂ ਆਪਾਂ ਬੋਲਦੇ ਹਾਂ, ਆਪਾਂ ਕੰਟਰੈਕਸ਼ਨ ਵਰਤਦੇ ਹੁੰਦੇ ਹਾਂ। ਜਾਂ ਜਿਵੇਂ ਆਪਾਂ ਕਹਿਣਾ ਹੋਵੇ ਕਿ I am, ਠੀਕ ਹੈ, ਇਹ ਕੰਟਰੈਕਸ਼ਨ ਕਿਹਦੀ ਆ? I am ਦੀ। ਜਾਂ ਜਿਵੇਂ ਕਹਿਣਾ ਹੋਵੇ ਕਾਂਟ, ਕਿ I can't do this, ਠੀਕ ਹੈ, ਇਹ ਕੰਟਰੈਕਸ਼ਨ ਕਿਹਦੀ ਆ? I can not the, I can not, ਠੀਕ ਹੈ। ਤਾਂ ਦੋ ਥਾਈਂ ਬੇਸਿਕਲੀ ਜਿਹੜਾ ਹੈ ਇਹ ਵਰਤਿਆ ਜਾਣਾ ਅਪੋਸਟ੍ਰੋਫੀ, ਪੋਜੈਸ਼ਨ ਸ਼ੋ ਕਰਨ ਵਾਸਤੇ ਔਰ ਕੰਟਰੈਕਸ਼ਨਸ ਬਣਾਉਣ ਵਾਸਤੇ, ਠੀਕ। ਤਾਂ ਪਲੂਰਲ ਜਿਹੜੇ ਹੈਗੇ ਆ ਜਦੋਂ ਵਰਡ ਹੋਣਗੇ, ਉਹਨਾਂ ਨਾਲ ਅਪੋਸਟ੍ਰੋਫੀ ਲਾਉਣ ਵੇਲੇ ਆਹ ਚੀਜ਼ਾਂ ਦਾ ਧਿਆਨ ਰੱਖਣਾ ਕਿ ਐਸ ਵਾਲਾ ਪਲੂਰਲ ਵਰਡ ਆ ਇਹ ਕਿ ਬਿਨਾਂ ਐਸ ਵਾਲਾ, ਬਿਨਾਂ ਐਸ ਵਾਲਾ ਹੈਗਾ, ਠੀਕ ਹੈ। ਇੱਕ ਹੋਰ ਚੀਜ਼ ਹੈਗੀ ਆ ਕਿ ਮੰਨ ਕੇ ਚੱਲੋ ਆਪਾਂ ਪੋਜੈਸ਼ਨ ਜਿਹੜਾ ਹੈ, ਜਿਵੇਂ ਇੱਥੇ ਲਿਖਿਆ ਸੀ ਕਿ ਇਹ ਰਾਮ ਦੀ ਕਾਰ ਹੈ, ਇਹਨੂੰ ਆਪਾਂ ਇਦਾਂ ਵੀ ਲਿਖ ਸਕਦੇ ਸੀਗੇ it is.
the car of Ram. ਇਹਦਾ ਵੀ ਸੇਮ ਹੀ ਮਤਲਬ ਆ, ਠੀਕ ਹੈ। ਪਰ ਆ ਜਿਹੜਾ ਤਰੀਕਾ ਹੈ ਆਫ ਲਾਉਣਾ, ਦਾ ਤੇ ਆਫ ਵਰਤਣਾ, ਇਹ ਆਪਾਂ ਫਾਰਮਲ ਤਰੀਕਾ ਹੈ। ਜਦੋਂ ਆਪਾਂ ਮੰਨ ਕੇ ਚੱਲੋ ਕਿਸੇ ਭਾਸ਼ਣ 'ਚ ਬੋਲ ਰਹੇ ਹਾਂ, ਠੀਕ ਹੈ, ਕੋਈ ਸਰਕਾਰੀ ਜਿਹੜਾ ਹੈ ਅਫਸਰ ਬੋਲ ਰਿਹਾ, ਜਾਂ ਮੰਨ ਕੇ ਚੱਲੋ ਕਿਸੇ ਵੀ ਤਰ੍ਹਾਂ ਦਾ ਸਰਕਾਰੀ ਲੈਟਰ ਹੈ, ਉਹਦੇ 'ਚ ਆਪਾਂ ਜਿਹੜਾ ਹੈਗਾ ਆ ਨਹੀਂ ਯੂਜ਼ ਕਰਦੇ ਹੁੰਦੇ ਅਪੋਸਟ੍ਰਫੀ ਵਾਲਾ, ਠੀਕ ਹੈ। ਉਹਦੇ 'ਚ ਆਪਾਂ ਆਹ ਤਰੀਕਾ ਯੂਜ਼ ਕਰਾਂਗੇ ਸੈਂਟੈਂਸ ਬਣਾਉਣ ਦਾ, ਠੀਕ ਹੈ। It is the car of Ram. ਜਿਵੇਂ ਕਹਿਣਾ ਹੋਵੇ ਕਿ I met the father of Sham, ਠੀਕ ਹੈ। ਆ ਜਿਹੜਾ ਤਰੀਕਾ ਹੈ ਫਾਰਮਲ ਤਰੀਕਾ ਹੈ। ਜਦੋਂ ਤੁਸੀਂ ਫਾਰਮਲ ਰਾਈਟਿੰਗ ਕਰਨੀ ਹੈ ਜਾਂ ਫਾਰਮਲ ਸਪੀਕਿੰਗ ਕਰਨੀ ਹੈ, ਉਦੋਂ ਤੁਸੀਂ ਸੈਂਟੈਂਸ ਨੂੰ ਬਿਨਾਂ ਅਪੋਸਟ੍ਰਫੀ ਇਹਦੇ ਬਿਨਾਂ ਅਪੋਸਟ੍ਰਫੀ ਤੋਂ ਵਰਤੋਗੇ, ਦਾ ਤੇ ਆਫ ਲਾ ਕੇ। ਜਦੋਂ ਤੁਸੀਂ ਇਨਫਾਰਮਲ ਸਪੀਕਿੰਗ ਕਰਨੀ ਹੈ ਜਾਂ ਇਨਫਾਰਮ ਇਨਫਾਰਮਲ ਰਾਈਟਿੰਗ ਕਰਨੀ ਹੈ, ਜਿਵੇਂ ਆਪਾਂ ਦੋਸਤਾਂ ਨਾਲ ਗੱਲਬਾਤ ਕਰਦੇ ਹਾਂ, ਦੋਸਤਾਂ ਨੂੰ ਖਤ ਪੱਤਰ ਜਾਂ ਮੈਸੇਜ ਲਿਖਦੇ ਹਾਂ, ਉਦੋਂ ਆਪਾਂ ਆਹ ਚੀਜ਼ ਜਿਹੜੀ ਹੈਗੀ ਯੂਜ਼ ਕਰਦੇ ਹਾਂ, ਠੀਕ ਹੈ। ਤਾਂ ਇਹਦੇ 'ਚ ਹੁੰਦਾ ਕੁਛ ਨਹੀਂ, ਜਿਵੇਂ ਇੱਥੇ ਰਾਮ ਦੀ car, the car of Ram, Sham's father, the father of Sham, Raman's friend, the friend of Raman, the friend of Raman, ਠੀਕ ਹੈ। ਇਹ ਅੱਗੇ ਪਿੱਛੇ ਹੋ ਜਾਊਗਾ। ਤਾਂ ਇਹ ਸੀਗਾ ਅੱਜ ਅਪੋਸਟ੍ਰਫੀ। ਇਹ ਗਲਤੀ ਜਿਹੜੀ ਹੈਗੀ ਆ ਨਵੇਂ ਸਿੱਖਣ ਵਾਲੇ ਬੱਚਿਆਂ ਦੇ ਵਿੱਚ ਆਮ ਤੌਰ ਤੇ ਹੁੰਦੀ ਆ। ਮਤਲਬ ਲਗਭਗ ਜਿਹੜੇ ਹੈਗੇ ਆ ਅੱਸੀ ਨੱਬੇ ਪਰਸੈਂਟ ਬੱਚੇ ਜਿਹੜੇ ਹੈਗੇ ਅਪੋਸਟ੍ਰਫੀ ਵਰਤਣ ਵੇਲੇ ਗਲਤੀ ਕਰਦੇ ਆ, ਠੀਕ। I hope ਕਿ ਜਿਹੜੀ ਹੈਗੀ ਆ ਸਮਝਣ ਕਰਨ ਦੇ ਵਿੱਚ ਤੁਹਾਨੂੰ ਕੋਈ ਬਹੁਤੀ ਪ੍ਰੋਬਲਮ ਨਹੀਂ ਆਈ ਹੋਊਗੀ। ਦੋ ਹੀ ਥਾਈਂ ਲੱਗਣੀ ਆ, ਪੋਜੈਸ਼ਨ ਦੱਸਣ ਵਾਸਤੇ, ਕੰਟਰੈਕਸ਼ਨ ਦੱਸਣ ਵਾਸਤੇ। ਪਲੂਰਲ ਵਰਡਸ ਦੇ ਨਾਲ ਜਦੋਂ ਅਪੋਸਟ੍ਰਫੀ ਲਾਉਣੀ ਆ, ਐਸ ਜਾਂ ਵਿਦਆਊਟ ਐਸ ਜਿਹੜੇ ਹੈਗੇ ਪਲੂਰਲ ਹੈਗੇ ਆ, ਉਹਨਾਂ ਦਾ ਧਿਆਨ ਦਿਓ, ਠੀਕ ਹੈ। ਇਸ ਤਰ੍ਹਾਂ ਵੀ ਆਪਾਂ ਪੋਜੈਸ਼ਨ ਸ਼ੋਅ ਕਰ ਸਕਦੇ ਹਾਂ, ਪਰ ਇਹ ਜ਼ਿਆਦਾ ਫਾਰਮਲ ਹੈ, ਆ ਇਨਫਾਰਮਲ ਤਰੀਕਾ, ਠੀਕ। I hope ਤੁਹਾਨੂੰ ਇਹ ਅਪੋਸਟ੍ਰਫੀ ਵਾਲਾ ਜਿਹੜਾ ਹੈ ਅੱਜ ਟੌਪਿਕ ਅੱਜ ਸਮਝ ਆਇਆ ਹੋਊਗਾ। ਫਿਰ ਵੀ ਅਗਰ ਕੋਈ ਚੀਜ਼ ਨਾ ਸਮਝ ਆਈ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you.